ਪਰ ਜਿਨ੍ਹਾਂ ਨੇ ਸਲਾਮ ਜਵਾਬ ਦੋਨੋਂ ਕਰੇ, ਮੁੱਢੋਂ ਕੁੱਤਾ ਜਾਏ ਵਾਲੀ ਗੱਲ ਕੀਤੀ ਹੈ, ਉੱਥੋਂ ਅਵਗਿਆ ਕਰ ਲਈ, ਮੇਰਾ ਖਿਆਲ ਹੈ ਕਿ ਕੋਈ ਵੀ ਪੰਜਾਬੀ ਉਹਨਾਂ ਨੂੰ ਮੂੰਹ ਨਹੀਂ ਲਾਏਗਾ। ਪਹਿਲੀ ਸਰਕਾਰ, ਪੰਜ ਸਾਲ ਦੀ ਸਰਕਾਰ ਨੇ ਵੀ ਬੜਾ ਰੌਲਾ ਪਾਇਆ ਸੀ ਕੈਪਟਨ ਅਮਰਿੰਦਰ ਸਿੰਘ ਨੇ, ਕੁਛ ਨਹੀਂ ਕੀਤਾ, ਸਿਰਫ ਸਿਆਸਤ ਦੀ ਕੋਟੀ ਤੇ ਵੋਟਾਂ ਲਈਆਂ। ਦੂਜੀ ਸਰਕਾਰ ਨੂੰ ਚੌਥਾ ਸਾਲ ਹੋ ਗਿਆ ਨਾ, ਚਾਰ ਸਾਲ ਬੀਤ ਚੱਲੇ ਆ, ਤੇ ਇਸ ਸਰਕਾਰ ਨੇ ਵੀ ਜਦੋਂ ਆਏ ਸੀ ਕਹਿੰਦੇ ਸੱਤਾਂ ਦਿਨਾਂ 'ਚ ਫੈਸਲਾ ਕਰ ਦਿਆਂਗੇ, ਉਹ ਸੱਤ ਦਿਨ ਕਿੱਥੇ ਚਲੇ ਗਏ? ਜੇ ਉਹ ਇਹਦੇ 'ਚ ਸ਼ਾਮਲ ਹੈ ਜਾਂ ਕੋਈ ਵੀ ਵਿਅਕਤੀ, ਕੋਈ ਸਿਆਸੀ ਹੋਵੇ, ਕੋਈ ਜਨਰਲ ਲੋਕ ਹੋਣ, ਆਮ ਲੋਕ ਹੋਣ ਜਾਂ ਕੋਈ ਮੁਲਾਜ਼ਮ ਹੋਣ, ਕੋਈ ਵੀ ਪਾਰਟੀ ਦਾ ਹੋਵੇ, ਬਿਲਕੁਲ ਬਖਸ਼ਣਾ ਨਹੀਂ ਚਾਹੀਦਾ। ਮੈਂ ਤੇ ਸਮਝਦੀ ਹਾਂ ਕਿ ਜਿਹਨੇ Punjab ਦੇ ਬੱਚਿਆਂ ਦਾ ਜਾਂ ਲੋਕਾਂ ਦਾ ਇੰਨਾ ਨੁਕਸਾਨ ਕੀਤਾ ਹੋਵੇ ਜਿਸ ਨਸ਼ਿਆਂ ਨੇ, ਤੇ ਜੇ ਫਿਰ ਵੀ ਅਸੀਂ ਲੋਕ ਅੱਜ ਸਾਰੇ ਕਹਿੰਦੇ ਬਹੁਤ ਤਸਕਰ ਬੜੇ ਵੱਡੇ ਵੱਡੇ ਨੇ, ਬੜੇ ਲੋਕੀ ਨਸ਼ਿਆਂ ਦਾ ਕੰਮ ਕਰ ਰਹੇ ਹੈ, ਅਜੇ ਤੱਕ ਸਜ਼ਾ ਕਿਹਨੂੰ ਮਿਲ ਸਕੀ ਹੈ? ਜੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ, ਪਹਿਲਾਂ ਇਹਨਾਂ ਈਡੀ ਵਿੱਚ ਵੀ ਫੜਿਆ ਸੀ, ਜ਼ਮਾਨਤ ਹੋ ਗਈ ਪੰਜ ਛੇ ਮਹੀਨੇ ਤੋਂ ਬਾਅਦ, ਕੋਈ ਇਹਨਾਂ ਨੇ ਚਲਾਨ ਅਜੇ ਤੱਕ ਨਹੀਂ ਪੇਸ਼ ਕੀਤਾ। ਅੱਜ ਵੀ ਮੈਂ ਕਹਿੰਦੀ ਚੰਗਾ ਹੁੰਦਾ ਜੇ ਕੋਰਟ ਦੇ ਵਿੱਚ ਕੇਸ ਚਲਾ ਦਿੱਤਾ ਜਾਂਦਾ ਉਹਦੇ ਅਨੁਸਾਰ, ਤੇ ਫਿਰ ਸਾਬਤ ਕਰਕੇ ਤੇ ਉਹਨੂੰ ਅੰਦਰ ਦਿੰਦੇ।
ਬਿਕਰਮਜੀਤ ਮਜੀਠੀਆ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਕਾਫੀ ਜਿਹੜੇ ਤੁਹਾਡੇ ਬੇਬਾਕ ਬੋਲ ਹੁੰਦੇ ਸੀਗੇ, ਤੁਸੀਂ ਜਿਹੜਾ ਕਹਿੰਦੇ ਸੀਗੇ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਹੁਣ ਜਿਸ ਤਰ੍ਹਾਂ ਬਿਕਰਮਜੀਤ ਮਜੀਠੀਆ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੇ ਘਰ ਤੋਂ, ਤੇ ਉਸ ਤੋਂ ਬਾਅਦ ਉਹਨਾਂ 'ਤੇ ਹੁਣ ਕੇਸ ਵੀ ਜਿਹੜਾ ਕੀਤਾ ਗਿਆ ਆਮਦਨ ਤੋਂ ਵੱਧ ਦਾ, ਤੁਸੀਂ ਇਸ ਸਭ ਨੂੰ ਕਿਵੇਂ ਦੇਖਦੇ ਹੋ ਕਿ ਸਹੀ ਜਿਹੜਾ ਇਹ ਹੋਇਆ, ਕਿਉਂਕਿ ਅਕਾਲੀ ਸਰਕਾਰ ਸਮੇਂ, ਕਾਂਗਰਸ ਸਰਕਾਰ ਸਮੇਂ ਪਰਚਾ ਦਰਜ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਭ ਤੋਂ ਮਾੜੀ ਗੱਲ ਇਹ ਹੈ ਕਿ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਜ਼ਿਆਦਾ ਬੋਲਦੇ ਹਾਂ ਸਾਰੇ। ਸਰਕਾਰਾਂ ਨੇ ਕੰਮ ਕਰਨੇ ਹੁੰਦੇ ਆ ਕਾਨੂੰਨ ਨੂੰ ਦੇਖ ਕੇ, ਤੇ ਕਾਨੂੰਨ ਦੇ ਤਹਿਤ ਜੇ ਉਹ ਗਲਤ ਸੀ ਤੇ ਦਸ ਸਾਲ ਹੋ ਗਏ ਹੈ, ਨਾ ਉਹਦੇ ਕਦੀ ਚਲਾਨ ਪੇਸ਼ ਕੀਤੇ, ਪਹਿਲਾਂ ਵੀ ਉਹਨੂੰ ਫੜਿਆ ਗਿਆ, ਨਾ ਉਹਦਾ ਚਲਾਨ ਪੇਸ਼ ਕੀਤਾ, ਨਾ ਉਹਨੂੰ ਕੋਈ ਸਜ਼ਾ ਦਵਾਈ। ਜੇ ਉਹ ਇਹਦੇ 'ਚ ਸ਼ਾਮਲ ਹੈ ਜਾਂ ਕੋਈ ਵੀ ਵਿਅਕਤੀ, ਕੋਈ ਸਿਆਸੀ ਹੋਵੇ, ਕੋਈ ਜਨਰਲ ਲੋਕ ਹੋਣ, ਆਮ ਲੋਕ ਹੋਣ ਜਾਂ ਕੋਈ ਮੁਲਾਜ਼ਮ ਹੋਣ, ਕੋਈ ਵੀ ਪਾਰਟੀ ਦਾ ਹੋਵੇ, ਬਿਲਕੁਲ ਬਖਸ਼ਣਾ ਨਹੀਂ ਚਾਹੀਦਾ। ਮੈਂ ਤੇ ਸਮਝਦੀ ਹਾਂ ਕਿ ਜਿਹਨੇ Punjab ਦੇ ਬੱਚਿਆਂ ਦਾ ਜਾਂ ਲੋਕਾਂ ਦਾ ਇੰਨਾ ਨੁਕਸਾਨ ਕੀਤਾ ਹੋਵੇ ਜਿਸ ਨਸ਼ਿਆਂ ਨੇ, ਤੇ ਜੇ ਫਿਰ ਵੀ ਅਸੀਂ ਲੋਕ ਅੱਜ ਸਾਰੇ ਕਹਿੰਦੇ ਬਹੁਤ ਤਸਕਰ ਬੜੇ ਵੱਡੇ ਵੱਡੇ ਨੇ, ਬੜੇ ਲੋਕੀ ਨਸ਼ਿਆਂ ਦਾ ਕੰਮ ਕਰ ਰਹੇ ਹੈ, ਅਜੇ ਤੱਕ ਸਜ਼ਾ ਕਿਹਨੂੰ ਮਿਲ ਸਕੀ ਹੈ? ਛੋਟੇ ਛੋਟੇ ਲੋਕਾਂ ਨੂੰ ਅੰਦਰ ਦੇ ਦਿੱਤੇ ਹੈ, ਉਹ ਠੀਕ ਹੈ ਕਿ ਉਹਨਾਂ ਦੇ ਘਰ ਢਾਏ ਜਾਂਦੇ, ਘਰ ਵੀ ਕਿਹਨਾਂ ਢਾਏ ਜਾ ਰਹੇ ਹੈ? ਜਿਹੜੇ ਪੰਚਾਇਤਾਂ ਦੀਆਂ ਜਗ੍ਹਾ 'ਚ ਬਣੇ ਆ ਤੇ ਉਹਨਾਂ ਨੇ ਖਾਲੀ ਕਰਾਉਣੀਆਂ, ਤੇ ਉਹਨਾਂ ਲੋਕਾਂ ਦੇ ਜਿਹੜੇ ਬਿਲਕੁਲ ਗਰੀਬ ਨੇ, ਦੋ ਗ੍ਰਾਮ 'ਚ, ਚਾਰ ਗ੍ਰਾਮ 'ਚ, ਪੰਜ ਗ੍ਰਾਮ 'ਚ ਅੰਦਰ ਗਏ ਹੈ। ਸੋ ਇਹ ਚੀਜ਼ਾਂ ਜਿਹੜੀਆਂ ਜੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ, ਪਹਿਲਾਂ ਇਹਨਾਂ ਈਡੀ ਵਿੱਚ ਵੀ ਫੜਿਆ ਸੀ, ਜ਼ਮਾਨਤ ਹੋ ਗਈ ਪੰਜ ਛੇ ਮਹੀਨੇ ਤੋਂ ਬਾਅਦ, ਕੋਈ ਇਹਨਾਂ ਨੇ ਚਲਾਨ ਅਜੇ ਤੱਕ ਨਹੀਂ ਪੇਸ਼ ਕੀਤਾ। ਅੱਜ ਵੀ ਮੈਂ ਕਹਿੰਦੀ ਚੰਗਾ ਹੁੰਦਾ ਜੇ ਕੋਰਟ ਦੇ ਵਿੱਚ ਕੇਸ ਚਲਾ ਦਿੱਤਾ ਜਾਂਦਾ ਉਹਦੇ ਅਨੁਸਾਰ, ਤੇ ਫਿਰ ਸਾਬਤ ਕਰਕੇ ਤੇ ਉਹਨੂੰ ਅੰਦਰ ਦਿੰਦੇ।
ਪਰ ਜਿਹੜਾ ਅਸੀਂ ਇਹ ਕਰਦੇ, ਇਸ ਤਰ੍ਹਾਂ ਲੱਗਦਾ ਕਈ ਵਾਰੀ ਵੀ ਖਰੇ ਰੌਲਾ ਜ਼ਿਆਦਾ ਤੇ ਪਤਾ ਨਹੀਂ ਸੱਚ ਕੀ ਹੈ। ਕਿਸੇ ਨੂੰ ਸੱਚ ਦਾ ਪਤਾ ਨਹੀਂ ਲੱਗ ਰਿਹਾ, ਕੋਈ ਕੁਛ ਬੋਲੀ ਜਾ ਰਿਹਾ, ਕੋਈ ਕੁਛ ਬੋਲੀ ਜਾ ਰਿਹਾ। ਜੇ ਤੇ ਇਹ ਨਸ਼ਿਆਂ ਦੇ ਨਾਲ ਘਾਣ ਹੋਇਆ Punjab ਦਾ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਕੀਤਾ, ਮੈਂ ਸਮਝਦੀ ਹਾਂ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ। ਜੇ ਬਦਲਾਖੋਰੀ ਤੇ ਕੇਵਲ ਕਿਸੇ ਦੇ ਨਾਲ ਅਸੀਂ ਭਾਵਨਾ ਹੀ ਰੱਖਣੀ ਹੈ, ਮੰਦ ਭਾਵਨਾ, ਫਿਰ ਇਹ ਮਾੜੀ ਗੱਲ ਹੈ।
ਸੋ ਕਿਤੇ ਤੁ- ਜੇਕਰ ਗੱਲ ਕਰੀਏ, ਕਿਤੇ ਲੱਗਦਾ ਨਹੀਂ ਹੈ ਕਿ ਇਸ ਦਾ ਅਸਰ ਸਿੱਧਾ ਸਿੱਧਾ ਸ਼੍ਰੋਮਣੀ akali dal ਤੇ ਪੈਂਦਾ ਜਦੋਂ?
ਉਹ ਤਾਂ ਪਹਿਲਾਂ ਹੀ ਪੈ ਚੁੱਕਾ ਜੀ, ਦਸ ਸਾਲ ਪਹਿਲਾਂ ਦਾ ਹੀ। ਇਹ ਤਾਂ ਜਦੋਂ ਰੌਲਾ ਪਿਆ ਸੀ, ਅਸੀਂ ਮਾਰ ਕਿੱਦਾਂ ਖਾਧੀ ਹੈ? ਅਸੀਂ ਬਾਈ 'ਚ ਵੀ ਮਾਰ ਖਾਧੀ ਹੈ ਨਾ, ਅਸੀਂ ਸਤਾਰਾਂ 'ਚ ਵੀ ਮਾਰ ਖਾਧੀ, ਅਸੀਂ ਬਾਈ 'ਚ ਵੀ ਮਾਰ ਖਾਧੀ, ਤੇ ਮਾਰਾਂ ਹੀ ਖਾਂਦੇ ਆ ਰਹੇ ਹਾਂ ਜੀ। ਇਹ ਗਲਤ ਸੀ, ਸਹੀ ਸੀ, ਇਹਨਾਂ ਨੂੰ ਸੀਗਾ ਜਲਦੀ ਸਾਬਤ ਕਰਨਾ ਚਾਹੀਦਾ, ਫਾਸਟ ਟਰੈਕ ਦੇ ਉੱਤੇ ਕਰਨਾ ਚਾਹੀਦਾ ਵੀ ਸਹੀ ਕੀ ਹੈ, ਸਹੀ ਪਿਕਚਰ ਹੋਣੀ ਚਾਹੀਦੀ ਲੋਕਾਂ ਦੇ ਸਾਹਮਣੇ, ਨਾ ਕਿ ਬਦਲਾਖੋਰੀ ਵਾਲੀ।